ਹਾਂਜੀ, ਅੱਜ ਤੁਹਾਨੂੰ ਆਪਾਂ ਨਵਾਂ ਤਰੀਕਾ ਦੱਸਾਂਗੇ ਪਾਈਪਿੰਗ ਕੱਢਣ ਦਾ। ਆਪਾਂ ਸਲਵਾਰ ਵਾਲੇ ਨਾਲ ਦੇ ਕੱਪੜੇ ਤੇ ਗਲਾ ਜੜ ਕੇ ਪਾਈਪਿੰਗ ਕੱਢਾਂਗੇ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਾ,
ਤੇ ਇਹ ਬਹੁਤ ਹੀ ਸੌਖਾ ਜਿਹਾ ਤੇ ਈਜ਼ੀ ਜਿਹਾ ਤਰੀਕਾ ਹੈ ਗਲੇ ਤੇ ਪਾਈਪਿੰਗ ਲਾਉਣ ਦਾ ਸਲਵਾਰ ਨਾਲ ਦੀ।
ਹੁਣ ਆਪਾਂ ਪਹਿਲਾਂ ਇਹਦੇ ਗਲੇ ਦਾ ਵਿਚਾਲਾ ਕਰ ਲੈਣਾ। ਗਲੇ ਦਾ ਵਿਚਾਲਾ ਕਰਕੇ ਵਿਚਾਲੇ ਆਪਾਂ ਕੱਟ ਲਾ ਕੇ ਤੇ ਉੱਥੇ ਆਪਾਂ ਇਹਦੀ ਪਾਈਪਿੰਗ ਲਗਾਵਾਂਗੇ, ਜਿੱਥੇ ਕਿ ਆਪਾਂ ਬਟਨ ਲਗਾਉਣੇ ਆ, ਤੇ ਉਹਦੇ ਤੇ ਵੀ ਆਪਾਂ ਨੇ ਪਾਈਪਿੰਗ ਲਾਉਣੀ ਹੈ। ਜਿੰਨਾ ਆਪਾਂ ਗਲਾ ਰੱਖਣਾ ਉਹਦੇ ਨੀਚੇ ਅੱਠ ਇੰਚ ਦਾ ਨਿਸ਼ਾਨ ਲਾ ਕੇ ਤੇ ਇੱਧਰੋਂ ਆਪਾਂ ਗਲੇ ਦਾ ਨਿਸ਼ਾਨ ਲਾ ਲੈਣਾ। ਹੁਣ ਆਪਾਂ ਇਹਨੂੰ ਕੱਟ ਕਰ ਲਾਂਗੇ ਤੇ ਇੱਥੋਂ ਆਪਾਂ ਥੋੜ੍ਹਾ ਜਿਹਾ ਜਾਣੀ ਆਪਣੀ ਜਿਹੜੀ ਪਾਈਪਿੰਗ ਹੈ, ਜਿੰਨੇ ਆਪਣਾ ਗਲਾ ਆਉਂਦਾ ਉੱਥੋਂ ਆਪਾਂ ਥੋੜ੍ਹੀ ਜਿਹੀ ਉੱਪਰੋਂ ਰੱਖ ਕੇ ਗਲੇ ਤੇ ਪਾਈਪਿੰਗ ਲਗਾ ਲਾਂਗੇ। ਇਹ ਜਿਹੜੀ ਪਾਈਪਿੰਗ ਆਪਾਂ ਬਿਲਕੁਲ ਨਾਲ ਨਾਲ ਜਿਵੇਂ ਆਪਣੀ ਸੀਨ ਆਉਣੀ ਚਾਹੀਦੀ, ਪਾਈਪਿੰਗ ਇਕੱਲੀ ਬਾਹਰ ਆਉਣੀ ਚਾਹੀਦੀ ਹੈ, ਤੇ ਆਪਾਂ ਓਨਾ ਹੀ ਕੱਪੜਾ ਵਿੱਚ ਦੇਣਾ ਤੇ ਨੀਚੇ ਤੋਂ ਆਪਾਂ ਜ਼ਿਆਦਾ ਕੱਪੜਾ ਚੌੜਾ ਨਹੀਂ ਵਿੱਚ ਦੇਣਾ। ਇਹ ਆਪਾਂ ਸਾ ਇੱਧਰਲੀ ਸਾਈਡ ਵੀ ਇਸੇ ਤਰ੍ਹਾਂ ਪਾਈਪਿੰਗ ਲਗਾਉਣੀ ਹੈ ਤੇ ਦੂਸਰੀ ਸਾਈਡ, ਦੋਨੇ ਸਾਈਡਾਂ ਤੇ ਪਾਈਪਿੰਗ ਲਗਾ ਲੈਣੀ ਪਹਿਲਾਂ, ਫਿਰ ਆਪਣਾ ਇਹ ਡਿਜ਼ਾਈਨ ਵਾਲਾ ਗਲਾ ਤਿਆਰ ਹੋਊਗਾ। ਇਹ ਸੈਂਟਰ ਦੇ ਵਿੱਚ ਬਿਲਕੁਲ ਆਪਾਂ ਕੱਟ ਲਾਇਆ ਤੇ ਇੱਥੋਂ ਆਪਾਂ ਇੱਧਰਲੀ ਸਾਈਡ ਵੀ ਇੱਦਾਂ ਇੱਦਾਂ ਹੀ ਪਾਈਪਿੰਗ ਕੱਢ ਲੈਣੀ ਹੈ। ਇਹ ਆਪਾਂ ਇੱਕ ਪੈਰ ਪਾ ਕੇ ਵੀ ਲਾ ਸਕਦੇ ਹਾਂ ਤੇ ਜੇ ਆਪਾਂ ਦੋ ਪੈਰਾਂ ਨਾਲ ਲਗਾ ਸਕਦੇ ਹਾਂ, ਬਸ ਆਪਾਂ ਨੂੰ ਪਾਈਪਿੰਗ ਬਗੈਰ ਬਾਹਰ ਆਉਣੀ ਚਾਹੀਦੀ ਜ਼ਰੂਰੀ। ਤੇ ਆਪਾਂ ਦੋਨੇ ਸਾਈਡਾਂ ਤੇ ਇੱਦਾਂ ਹੀ ਲਗਾ ਕੇ ਨੀਚੇ ਤੋਂ ਆਪਾਂ ਇੱਕੋ ਜਿਹਾ ਰੱਖ ਕੇ ਕੱਟ ਕਰ ਲੈਣਾ। ਹੁਣ ਆਪਾਂ ਇੱਥੋਂ ਕੱਟ ਕਰ ਲਾਂਗੇ। ਹੁਣ ਆਪਾਂ ਇਹਨੂੰ ਕੱਪੜੇ ਨੂੰ ਵਿੱਚ ਇੱਦਾਂ ਕਰ ਲੈਣਾ ਤੇ ਇੱਕ ਆਪਾਂ ਪੱਟੀ ਤਿਆਰ ਕਰ ਲੈਣੀ ਹੈ ਸਲਵਾਰ ਨਾਲ ਦੇ ਕੱਪੜੇ ਦੀ, ਕੋਈ ਪੱਟੀ ਲਾਵਾਂਗੇ ਨੀਚੇ ਤੇ ਇਹਨੂੰ ਫੋਲਡ ਕਰਕੇ ਇਸ ਤਰ੍ਹਾਂ ਰੱਖ ਲੈਣਾ ਤੇ ਜਿਹੜੀ ਪਾਈਪਿੰਗ ਆਪਣੀ ਬਾਹਰ ਦਿਸੇ। ਨੀਚੇ ਆਪਾਂ ਤਾਂ ਕੱਪੜਾ ਹੀ ਲਗਾਉਣਾ ਕਿ ਆਪਣੀ ਜੇ ਕੋਈ ਥੋੜ੍ਹੀ ਬਹੁਤ ਵਿੱਥ ਰਹੂਗੀ, ਨਹੀਂ ਵਿੱਚ ਦੀ ਵਾਈਟ ਕੱਪੜਾ ਫਿਰ ਦਿਖਦਾ, ਤਾਂ ਕਰਕੇ ਆਪਾਂ ਪਾਈਪਿੰਗ ਦੇ ਨਾਲ ਦਾ ਹੀ ਕੱਪੜਾ ਨੀਚੇ ਲਗਾਇਆ। ਇੱਥੋਂ ਆਪਾਂ ਨਾਲ ਨਾਲ ਦੀ ਇੱਕ ਸਿਲਾਈ ਲਾ ਦੇਣੀ ਹੈ ਤੇ ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਵੀ ਇੱਥੋਂ ਆਪਾਂ ਇਸ ਤਰੀਕੇ ਨਾਲ ਰੱਖ ਕੇ, ਆਪਾਂ ਨੀਚੇ ਵਲ ਨਹੀਂ ਪੈਣਾ ਚਾਹੀਦਾ, ਉਸ ਉਸ ਹਿਸਾਬ ਨਾਲ ਹੀ ਆਪਾਂ ਲਾਉਣੀ ਹੈ ਪਾਈਪਿੰਗ। ਤੇ ਆਪਾਂ ਡੋਰੀ ਡੋਰੀ ਵਾਲੀ ਜਿਹੜੀ ਵਿੱਚ ਪਾਈਪਿੰਗ ਆ ਉਹ ਆਪਾਂ ਬਾਹਰ ਕੱਢਣੀ ਹੈ ਬਸ, ਦੂਸਰੀ ਆਪਾਂ ਅੰਦਰ ਕਰ ਦੇਣੀ ਹੈ। ਇਹ ਆਪਾਂ ਫਾਲਤੂ ਕੱਟ ਕਰ ਦੇਣਾ। ਇਹ ਆਪਣੀ ਇਸ ਤਰ੍ਹਾਂ ਲਾ ਕੇ।
ਆਹ ਆਪਣੀ ਸ਼ਰਟ ਹੈ ਤੇ ਆਪਣੀ ਸਲਵਾਰ ਦਾ ਕੱਪੜਾ, ਤੇ ਆਪਾਂ ਸ਼ਰਟ ਤੇ ਜਿਹੜੀ ਪਾਈਪਿੰਗ ਕੱਢਣੀ ਗਲੇ ਤੇ, ਉਹ ਸਲਵਾਰ ਨਾਲ ਦੀ ਪਾਈਪਿੰਗ ਆਪਾਂ ਲਗਾਉਣੀ ਹੈ। ਤੇ ਇਹ ਵਾਲੀ ਆਪਾਂ ਸਲਵਾਰ ਵਾਲੇ ਕੱਪੜੇ ਤੇ ਗਲਾ ਜੜ ਕੇ ਤੇ ਆਪਾਂ ਕਿਸ ਤਰੀਕੇ ਨਾਲ ਗਲੇ ਤੇ ਪਾਈਪਿੰਗ ਕੱਢ ਸਕਦੇ ਹਾਂ। ਤੇ ਅੱਜ ਤੁਹਾਨੂੰ ਨਵਾਂ ਤਰੀਕਾ ਇੱਕ ਦੱਸਾਂਗੇ ਕਿ ਸਲਵਾਰ ਨਾਲ ਦਾ ਕੱਪੜਾ ਲਾ ਕੇ ਆਪਾਂ ਨੂੰ ਅੱਡ ਪਾਈਪਿੰਗ ਨਹੀਂ ਲਾਉਣੀ ਪੈਂਦੀ ਤੇ ਆਪਾਂ ਇਸੇ ਨਾਲ ਹੀ ਆਪਾਂ ਪਾਈਪਿੰਗ ਕੱਢ, ਮਤਲਬ ਬਰੀਕ ਬਰੀਕ ਜਿਹੜੀ ਆਪਾਂ ਵੈਸੇ ਡੋਰੀ ਲਾਉਣੀ ਪਾਈਪਿੰਗ, ਉਹ ਲਾਉਣ ਦੀ ਲੋੜ ਨਹੀਂ ਤੇ ਆਪਾਂ ਇਸੇ ਕੱਪੜੇ ਨਾਲ ਹੀ ਪਾਈਪਿੰਗ ਬਣਾ ਕੇ ਬਾਹਰ ਕੱਢਾਂਗੇ। ਤੇ ਪਹਿਲਾਂ ਆਪਾਂ ਉਸ ਗਲਾ ਜੜਨਾ, ਜਿਵੇਂ ਆਪਾਂ ਪਹਿਲਾਂ ਕੱਪੜੇ ਤੇ ਜੜਦੇ ਹਾਂ ਉਸੇ ਤਰ੍ਹਾਂ ਆਪਾਂ ਕੱਟ ਲੈਣਾ ਗਲੇ ਨੂੰ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਵੱਡੇ ਵਫੇ ਨਾਲ ਇਹਨੂੰ ਇਸ ਤਰ੍ਹਾਂ ਲਾ ਲੈਣਾ ਤੇ ਆਪਾਂ ਪ੍ਰੈਸ ਨਾਲ ਵੀ ਚਿਪਕਾ ਸਕਦੇ ਹਾਂ। ਪੇਸਟਿੰਗ ਵਾਲਾ ਗਲਾ ਹੁੰਦਾ ਤੇ ਇਸ ਤਰੀਕੇ ਨਾਲ ਫੋਲਡ ਕਰ ਲੈਣਾ ਨਾਲ ਨਾਲ ਕਰਕੇ। ਹੁਣ ਆਪਾਂ ਗਲਾ ਜੜ ਲਿਆ ਤੇ ਵਿਚਾਲੋਂ ਆਪਣਾ ਕੱਪੜਾ ਇੰਨਾ ਛੱਡ ਕੇ ਤੇ ਇਹਨੂੰ ਆਪਾਂ ਕੱਟ ਕਰ ਲਿਆ। ਹੁਣ ਆਪਣੀ ਜਿੱਥੇ ਬੁਕਰਮ ਹੈ, ਬੁਕਰਮ ਤੋਂ ਦੋਨਾਂ ਹਿੱਸਿਆਂ ਤੋਂ ਫੜ ਕੇ ਆਪਾਂ ਨੇ ਇੱਦਾਂ ਕਰਕੇ ਵਿਚਾਲੇ ਟੱਕ ਲਾ ਲੈਣਾ ਆਪਾਂ। ਇੱਥੇ ਆਪਾਂ ਟੱਕ ਲਾ ਲਾਂਗੇ। ਹੁਣ ਆਪਾਂ ਇਹ ਸ਼ਰਟ ਤੇ ਆਪਾਂ ਜਿਹੜਾ ਗਲਾ ਲਾਉਣਾ, ਜਿਹੜਾ ਆਪਣਾ ਨਿਸ਼ਾਨ ਲੱਗਾ ਇਹ ਆਪਣਾ ਸਾਢੇ ਛੇ ਤਿਆਰ ਗਲਾ ਕਰਨਾ ਤੇ ਆਪਾਂ ਇੱਥੇ ਸਾਢੇ ਛੇ ਤੇ ਨਿਸ਼ਾਨ ਲਾਉਣਾ। ਇਸ ਤਰ੍ਹਾਂ ਇੱਥੋਂ ਰੱਖ ਕੇ ਸਿੱਧਾ ਨਿਸ਼ਾਨ ਲਾਉਣਾ, ਇਹਦੇ ਬਰਾਬਰ ਆਪਾਂ ਨੂੰ ਸਾਢੇ ਛੇ ਤੇ ਨਿਸ਼ਾਨ ਲਾ ਲੈਣਾ। ਇਹ ਆਪਣਾ ਸਾਢੇ ਛੇ ਤੇ ਨਿਸ਼ਾਨ ਲੱਗਿਆ। ਇਹ ਜਿਹੜਾ ਆਪਣਾ ਟੱਕ ਹੈ, ਇਹ ਆਪਣਾ ਜਿਹੜਾ ਨਿਸ਼ਾਨ ਆਪਾਂ ਨੂੰ ਬਾਹਰ ਦਿਸਣਾ ਚਾਹੀਦਾ, ਇਹ ਇੱਥੇ ਆਪਾਂ ਰੱਖਾਂਗੇ, ਕਿਉਂਕਿ ਜਿੰਨਾ ਆਪਣਾ ਇਹ ਆ ਉਨਾ ਆਪਣਾ ਉੱਪਰ ਸਿਲਾਈ 'ਚ ਆ ਜਾਣਾ ਤੇ ਆਪਣਾ ਗਲਾ ਬਿਲਕੁਲ ਸਹੀ ਤਿਆਰ ਰਹਿ ਜੂਗਾ। ਇੱਥੋਂ ਹੀ ਆਪਾਂ ਨੇ ਥੋੜ੍ਹਾ ਜਿਹਾ ਟਾਂਕਾ ਲਾ ਲੈਣਾ ਤੇ ਜਾਂ ਆਪਾਂ ਪਿੰਨ ਲਗਾ ਲੈਣੀ ਕਿ ਆਪਣਾ ਜਿਹੜਾ ਗਲਾ ਹਿੱਲੇ ਨਾ ਇੱਦਾਂ। ਹੁਣ ਆਪਾਂ ਇੱਦਾਂ ਰੱਖ ਲੈਣਾ। ਹੁਣ ਆਪਾਂ ਨੇ ਜਿਹੜੀ ਸਿਲਾਈ ਲਾਉਣੀ ਇਹਦੀ, ਆਹ ਆਪਾਂ ਥੋੜ੍ਹਾ ਜਿਹਾ ਇੱਥੇ ਰੱਖਾਂਗੇ, ਥੋੜ੍ਹਾ ਛੱਡ ਕੇ ਥੋੜ੍ਹਾ ਥੋੜ੍ਹਾ ਆਪਾਂ ਇੱਥੇ ਰੱਖ ਲਾਂਗੇ ਇਸ ਤਰੀਕੇ ਨਾਲ। ਜਿਹੜੀ ਆਪਾਂ ਸਿਲਾਈ ਲਾਉਣੀ ਆ, ਇਹ ਆਪਾਂ ਇੰਨਾ ਛੱਡਣਾ ਇਹਦਾ, ਠੀਕ ਹੈ। ਇੰਨਾ ਇੰਨਾ ਆਪਾਂ ਛੱਡ ਕੇ ਬਰੀਕ ਜਿੰਨੀ ਕੁ ਆਪਣੀ ਡੋਰੀ ਹੈ ਪਾਈਪਿੰਗ ਕੱਢਦੇ ਹੁੰਦੇ ਜਿੰਨੀ, ਓਨਾ ਓਨਾ ਆਪਾਂ ਛੱਡਾਂਗੇ ਤੇ ਇੱਥੋਂ ਆਪਾਂ ਸਿਲਾਈ ਲਾਉਣੀ ਸ਼ੁਰੂ ਕਰਾਂਗੇ।
ਇੱਕੋ ਇੱਕੋ ਜਿਹਾ ਆਪਾਂ ਛੱਡਣਾ, ਬੁਕਰਮ ਦੇ ਸੰਨ ਜਿਹੜਾ ਇੱਕੋ ਜਿਹਾ ਛੱਡਾਂਗੇ, ਉਸ ਹਿਸਾਬ ਨਾਲ ਆਪਾਂ ਸਿਲਾਈ ਲਾਵਾਂਗੇ। ਇਹਨੂੰ ਆਪਾਂ ਇੱਕੋ ਜਿਹਾ ਛੱਡਣ ਵਾਸਤੇ ਆਪਾਂ ਪੈਰ ਦਾ ਧਿਆਨ ਰੱਖਣਾ ਵੀ ਆਹ ਜਿਹੜਾ ਆਪਣਾ ਪੈਰ ਆ ਕਿੱਥੇ ਕਿੱਥੇ ਆ ਰਿਹਾ ਅਤੇ ਆਪਣੀ ਸਾਈਡ ਜਿਹੜੀ ਇੱਕੋ ਜਿਹੀ ਵਿੱਥ ਜਿਹੜੀ ਇੱਕੋ ਜਿਹੀ ਰਹੂਗੀ। ਫਿਰ ਇੱਥੋਂ ਆਪਾਂ ਇੱਦਾਂ ਲਿਆਉਣਾ, ਠੀਕ ਹੈ। ਹੁਣ ਆਪਾਂ ਆਹ ਦੇਖ ਸਕਦੇ ਤੁਸੀਂ ਆਪਣੀ ਸਿਲਾਈ ਇੱਕੋ ਇੱਕੋ ਜਿਹੀ ਵੱਜ ਰਹੀ ਹੈ, ਕਿਉਂਕਿ ਆਪਾਂ ਪੈਰ ਜਿਹੜਾ ਇਹਦੇ ਨਾਲ ਨਾਲ ਦੀ ਲਿਆਵਾਂਗੇ ਤਾਂ ਆਪਣਾ ਜਿੰਨਾ ਛੱਡਣਾ ਉਨਾ ਆਪਾਂ ਇੱਕ ਵਾਰ ਦੇਖ ਲਿਆ ਅਤੇ ਆਪਣਾ ਸੇਮ ਇੱਕੋ ਜਿਹਾ ਫਿਰ ਪਾਈਪਿੰਗ ਜਿਹੜੀ ਨਿਕਲੂਗੀ। ਇੱਥੋਂ ਗਲਾਈ ਤੋਂ ਆਪਾਂ ਪੂਰਾ ਧਿਆਨ ਨਾਲ ਸਲੋ ਮਸ਼ੀਨ ਚਲਾ ਕੇ ਅਤੇ ਜਿੱਥੋਂ ਆਪਣੀ ਗਲਾਈ ਹੁੰਦੀ ਆ ਉੱਥੋਂ ਆਪਾਂ ਪੂਰੇ ਧਿਆਨ ਨਾਲ ਆਪਾਂ ਲਾਉਣਾ ਹੁੰਦਾ ਬਖਾ। ਹੁਣ ਆਪਣਾ ਆ ਗਿਆ ਵਿਚਾਲਾ। ਹੁਣ ਇੱਥੋਂ ਆਪਾਂ ਕੀ ਕਰਨਾਗੇ, ਇਹਨੂੰ ਸੈੱਟ ਕਰ ਲਾਂਗੇ ਇੱਕ ਵਾਰੀ, ਕਿਉਂਕਿ ਆਪਣਾ ਕੱਪੜਾ ਇਹ ਹਿੱਲੇ ਨਾ ਅਤੇ ਗਲਾ ਜਿਹੜਾ ਆਪਣਾ ਇੱਕੋ ਜਿਹਾ ਵਧੀਆ ਸਹੀ ਪਵੇ। ਨਹੀਂ ਇੱਥੇ ਆਪਾਂ ਪੈਨ ਪਹਿਲਾਂ ਪੈਨ ਵੀ ਲਗਾ ਸਕਦੇ ਹਾਂ, ਜੇ ਨਾ ਸੈੱਟ ਆਉਂਦਾ ਹੋਵੇ ਪਹਿਲਾਂ ਆਪਾਂ ਪੈਨ ਲਗਾ ਲਓ, ਉਸ ਤਰੀਕੇ ਨਾਲ ਵੀ ਆਪਾਂ ਬਣਾ ਸਕਦੇ ਹਾਂ। ਹੁਣ ਆਪਾਂ ਇੱਥੋਂ ਸੈੱਟ ਕਰ ਲਿਆ। ਹੁਣ ਆਪਾਂ ਇੱਥੋਂ ਸ਼ੁਰੂ ਕਰਕੇ ਫਿਰ ਤੁਸੀਂ ਦੇਖ ਦੇਖ ਸਕਦੇ ਆ ਆਪਾਂ ਨੇ ਸਾਰਾ ਟਾਂਕਾ ਜਿਹੜਾ ਇਸ ਤਰੀਕੇ ਨਾਲ ਲਾ ਲਿਆ। ਇੰਨਾ ਇੰਨਾ ਆਪਾਂ ਕੱਪੜਾ ਵਿੱਚ ਛੱਡਿਆ, ਇੱਧਰਲੀ ਸਾਈਡ ਵੀ ਸਾਰੇ ਸਾਈਡ 'ਤੇ ਆਪਣਾ ਇੱਕੋ ਜਿਹਾ ਕੱਪੜਾ ਛੱਡ ਲਿਆ ਆਪਾਂ ਨੇ। ਹੁਣ ਕੀ ਕਰਨਾ, ਆਪਾਂ ਇਹਦੇ ਨਾਲ ਨਾਲ ਇਸੇ ਤਰ੍ਹਾਂ ਹੀ ਕਟਿੰਗ ਕਰ ਲਾਂਗੇ ਅਤੇ ਇਹ ਆਪਾਂ ਸਿੰਪਲ ਪਾਈਪਿੰਗ ਵੀ ਕੱਢ ਸਕਦੇ ਹਾਂ ਅਤੇ ਜੇ ਆਪਾਂ ਵਿੱਚ ਇਹਦੇ ਡੋਰੀ ਪਾਉਣੀ ਹੈ ਡੋਰੀ ਵੀ ਪਾ ਸਕਦੇ ਹਾਂ। ਅਤੇ ਵੈਸੇ ਤਾਂ ਇੱਦਾਂ ਹੀ ਕਿਉਂਕਿ ਬੁਕਰਮ ਵਿੱਚ ਆ ਜਾਂਦੀ ਹੈ ਅਤੇ ਸਿੰਪਲ ਵੀ ਇਹ ਵਧੀਆ ਲੱਗਦੀ ਹੈ। ਅਤੇ ਤੁਹਾਨੂੰ ਕੱਢ ਕੇ ਦੱਸਦੇ ਦੋਨੇ ਤਰ੍ਹਾਂ ਨਾਲ। ਹੁਣ ਆਪਾਂ ਇਹਨੂੰ ਕਰ ਲਾਂਗੇ ਕੱਟ, ਫਿਰ ਇਹਦੇ ਵਿੱਚ ਟੱਕ ਲਾ ਲੈਣੇ ਆਪਾਂ ਨੇ। ਹੁਣ ਆਪਾਂ ਇੱਥੇ ਕੱਟ ਲਾ ਦਿਆਂਗੇ ਇਹਦੇ ਥੋੜ੍ਹੇ ਛੋਟੇ ਛੋਟੇ।
ਹੁਣ ਤੁਸੀਂ ਦੇਖ ਸਕਦੇ ਆਪਣਾ ਇਹ ਸਾਰਾ ਜੜਿਆ ਗਿਆ ਨਾ। ਹੁਣ ਤੁਸੀਂ ਦੇਖੋ, ਇਹਨੂੰ ਆਪਾਂ ਕੀ ਕਰਾਂਗੇ, ਹੁਣ ਇਹਨੂੰ ਇੱਦਾਂ ਮੋੜ ਲੈਣਾ, ਜਿੰਨਾ ਆਪਣਾ ਖਾਲੀ ਛੱਡਿਆ ਇੰਨੀ ਆਪਣੀ ਪਾਈਪਿੰਗ ਨਿਕਲੂਗੀ। ਇਹਨੂੰ ਇਸ ਤਰੀਕੇ ਨਾਲ ਆਪਾਂ ਕਰਕੇ ਰੱਖਾਂਗੇ। ਦੇਖੋ, ਇਹ ਪਾਈਪਿੰਗ ਨਿਕਲੀ ਨਾ ਉੱਪਰਲੀ ਸਾਈਡ, ਜਿੰਨੇ ਆਪਾਂ ਨੂੰ ਪਾਈਪਿੰਗ ਚਾਹੀਦੀ ਹੈ ਉਸ ਹਿਸਾਬ ਨਾਲ ਪਾਈਪਿੰਗ ਆ ਗਈ ਹੈ। ਇੱਥੋਂ ਹੁਣ ਰੱਖ ਕੇ ਆਪਾਂ ਇਹਦੀ ਇੱਕ ਨਾਲ ਨਾਲ ਦੀ ਬਖਾ ਲਾਵਾਂਗੇ, ਬਰੀਕ ਬਖਾ ਕਰਕੇ ਹੀ ਆਪਾਂ ਇੱਦਾਂ ਆਪਾਂ ਇਹਦੇ ਨਾਲ ਨਾਲ ਬਖਾ ਲਾਈ ਜਾਵਾਂਗੇ ਅਤੇ ਪਾਈਪਿੰਗ ਆਪਣੀ ਬਾਹਰ ਨਿਕਲ ਜੂਗੀ। ਇਹਨੂੰ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਕਰਕੇ ਸੈੱਟ ਕਰਕੇ ਫਿਰ ਮਾਰਨੀ ਹੈ ਸਿਉਣ। ਇੱਦਾਂ ਹੀ ਆਪਾਂ ਗਲਾਈ ਵਿੱਚ ਗਲਾਈ ਵਿੱਚ ਕੱਪੜਾ ਅੰਦਰ ਨੂੰ ਜਾਂਦਾ ਹੁੰਦਾ ਕਿਉਂਕਿ ਗਲਾਈ ਹੁੰਦੀ ਹੈ। ਇਹਨੂੰ ਆਪਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਸੈੱਟ ਕਰਕੇ ਰੱਖ ਕੇ ਪਾਈਪਿੰਗ ਜਿਹੜੀ ਆਪਾਂ ਬਾਹਰ ਕੱਢ ਕੇ ਫਿਰ ਆਪਾਂ ਸਿਲਾਈ ਲਾਉਣੀ ਹੈ। ਇੱਥੋਂ ਵੀ ਆਪਾਂ ਇੱਦਾਂ ਕਰਕੇ ਇੱਥੇ ਆਪਣਾ ਜੇ ਥੋੜ੍ਹਾ ਜ਼ਿਆਦਾ ਬਣਦਾ, ਇਹਦੇ ਵਿੱਚੋਂ ਆਪਾਂ ਕੱਪੜਾ ਕੱਟ ਕਰ ਦੇਣਾ। ਆਹ ਚੀਜ਼ ਜਿਹੜੀ ਹੈ ਇੱਥੋਂ ਮੋਟਾ ਬਣਦਾ ਥੋੜ੍ਹਾ ਜਿਹਾ ਅਤੇ ਆਪਾਂ ਕੱਟ ਦਿਆਂਗੇ ਥੋੜ੍ਹਾ ਜਿਹਾ। ਆਹ ਦੇਖ ਸਕਦੇ ਹੋ ਤੁਸੀਂ, ਆਪਣੀ ਬਹੁਤ ਸੋਹਣੀ ਪਾਈਪਿੰਗ ਬਰੀਕ ਬਰੀਕ ਨਿਕਲ ਕੇ ਨਿਕਲ ਗਈ ਹੈ। ਅਤੇ ਇਹ ਦੇਖ ਸਕਦੇ ਆਪਣਾ ਇਹ ਕੱਪੜਾ ਜਿਹੜਾ ਇਹ ਆਪਣਾ ਬਿਲਕੁਲ ਸਫਾਈ ਨਾਲ ਨਿਕਲੀ ਹੈ। ਅਤੇ ਇਹ ਆਪਣੇ ਸਾਰੇ ਗਲੇ 'ਤੇ ਉਸੇ ਤਰ੍ਹਾਂ ਆਪਣੀ ਜਿਵੇਂ ਆਪਣੀ ਡੋਰੀ ਵਾਲੀ ਪਾਈਪਿੰਗ ਹੁੰਦੀ ਹੈ ਉਸੇ ਤਰ੍ਹਾਂ ਤਿਆਰ ਹੋ ਗਿਆ ਗਲਾ। ਅਤੇ ਇਸੇ ਤਰੀਕੇ ਨਾਲ ਤੁਸੀਂ ਗਲੇ ਦੀ ਪਾਈਪਿੰਗ ਲਾ ਸਕਦੇ ਹੋ। ਹੁਣ ਆਪਾਂ ਇਹ ਪਾਈਪਿੰਗ ਲਗਾ ਲਈ ਹੈ। ਇਹ ਆਪਾਂ ਹੁਣ ਆਪਾਂ ਇਹਨੂੰ ਕਰ ਦਾਂਗੇ ਕੱਟ। ਹੁਣ ਆਪਾਂ ਇਹਨੂੰ ਬਣਾਵਾਂਗੇ, ਲੈਸ ਲਾਵਾਂਗੇ ਇਹਦੇ ਉੱਪਰ। ਇਹ ਆਪਣੇ ਕੋਲ ਆ ਲੈਸ।
ਹਾਂਜੀ, ਆਪਾਂ ਨੇ ਹੁਣ ਇਹ ਡੋਰੀ ਵੀ ਲਗਾ ਲਈ, ਪਾਈਪਿੰਗ ਲੱਗ ਗਈ। ਹੁਣ ਆਪਾਂ ਇਹਦੇ ਤੇ ਲਾਵਾਂਗੇ ਲੈਸ। ਇਹ ਜਿਹੜੀ ਲੈਸ ਲਾਉਣੀ ਹੈ ਨਾ ਆਪਾਂ, ਇਹ ਆਪਾਂ ਹੁਣ ਇੱਥੋਂ ਧਰ ਕੇ ਇਹਦੀ ਲਗਾਵਾਂਗੇ। ਇੱਥੋਂ ਆਪਾਂ ਥੋੜ੍ਹਾ ਥੋੜ੍ਹਾ ਸੰਨ ਛੱਡਾਂਗੇ, ਬਿਲਕੁਲ ਆਪਾਂ ਨਾਲ ਨਹੀਂ ਰੱਖਣੀ। ਇੱਥੋਂ ਆਪਾਂ ਨੇ ਥੋੜ੍ਹੀ ਜਿਹੀ ਸੰਨ ਛੱਡ ਕੇ ਇਸ ਤਰੀਕੇ ਨਾਲ ਆਪਾਂ ਇੱਥੋਂ ਲੈਸ ਲਾਉਣੀ ਸ਼ੁਰੂ ਕਰਨੀ ਹੈ। ਜਦੋਂ ਆਪਾਂ ਲੈਸ ਲਾਉਣੀ ਆ, ਫਿਰ ਆਪਾਂ ਨੇ ਨਾਲ ਦਾ ਧਾਗਾ, ਇਹਦੇ ਨਾਲ ਦਾ ਉੱਪਰਲਾ ਧਾਗਾ ਇਹਦੇ ਨਾਲ ਦਾ ਚੇਂਜ ਕਰ ਲੈਣਾ ਹੈ ਆਪਾਂ।
ਤੇ ਹੁਣ ਆਪਾਂ ਇਹ ਲੈਸ ਜਿਹੜੀ ਹੈ ਥੋੜ੍ਹਾ ਥੋੜ੍ਹਾ ਸੰਨ ਛੱਡ ਕੇ, ਜਿਹੜਾ ਆਪਣਾ ਕਰੀਮ ਕੱਪੜਾ ਵਿੱਚ ਦਿਸੇ, ਤੇ ਇੱਕੋ ਜਿਹੀ ਵਿੱਥ ਛੱਡ ਛੱਡ ਕੇ ਆਪਾਂ ਇਹਨੂੰ ਨਾਲ ਨਾਲ ਲੈਸ ਦੀ ਜਿਹੜੀ ਕੰਨੀ ਹੈ ਸਾਈਡ ਤੇ, ਉਹਦੇ ਉੱਪਰ ਉੱਪਰ ਸਿਲਾਈ ਲਾਵਾਂਗੇ। ਇੱਥੋਂ ਆਪਾਂ ਗਲਾਈ 'ਚੋਂ ਆਪਾਂ ਪੂਰਾ ਧਿਆਨ ਨਾਲ ਲਾਵਾਂਗੇ, ਤਾਂ ਕਿ ਆਪਣੀ ਜਿਹੜੀ ਬਾਹਰਲੀ ਸਾਈਡ ਸਿਲਾਈ ਲਾਵਾਂਗੇ ਲੈਸ, ਇਹ ਥੋੜ੍ਹੀ ਚੌੜੀ ਲੈਸ ਹੁੰਦੀ ਜਿਹੜੀ, ਉਹਦੇ ਦੋ ਸਿਲਾਈ ਲੱਗਦੀ ਹੈ। ਅਤੇ ਇਹਦੇ ਆਪਾਂ ਤਾਂ ਕਰਕੇ ਇੱਥੋਂ ਥੋੜ੍ਹੀ ਜਿਹੀ ਗਲਾਈ ਸਹੀ ਆਵੇ, ਤਾਂ ਕਰਕੇ ਆਪਾਂ ਨੇ ਅੰਦਰਲੀ ਸਾਈਡ ਤੋਂ ਲੈਸ ਨੂੰ ਥੋੜ੍ਹਾ ਜਿਹਾ ਢਿੱਲਾ ਰੱਖਣਾ ਅਤੇ ਇੱਥੋਂ ਛੋਟੇ ਛੋਟੇ ਮਾੜੇ ਜਿਹੇ ਨੋਕ ਨਾਲ ਆਪਾਂ ਨੂੰ ਇਹਨੂੰ ਅੰਦਰ ਤਾਂਹ ਨੂੰ ਸੈੱਟ ਕਰ ਲੈਣਾ, ਤਾਂ ਕਿ ਆਪਣੀ ਬਾਹਰਲੀ ਸਾਈਡ ਗਲਾਈ ਸਹੀ ਆਵੇ। ਅਤੇ ਇੱਥੋਂ ਆਪਾਂ ਖਿੱਚ ਕੇ ਨਹੀਂ ਲੈਸ ਲਾਉਣੀ, ਥੋੜ੍ਹੀ ਜਿਹੀ ਢਿੱਲੀ ਰੱਖ ਕੇ ਲਾਉਣੀ ਆ, ਫਿਰ ਆਪਣੀ ਗਲਾਈ ਜਿਹੜੀ ਬਿਲਕੁਲ ਸਹੀ ਆਊਗੀ। ਇੱਥੋਂ ਆਪਾਂ ਢਿੱਲੀ ਇਸ ਤਰੀਕੇ ਨਾਲ ਇਹਨੂੰ ਆਪਾਂ ਥੋੜ੍ਹਾ ਜਿਹਾ ਨੋਕ ਕਿ ਤਿੱਖੀ ਚੀਜ਼ ਨਾਲ ਆਪਾਂ ਕਿਸੇ ਨਾਲ ਵੀ ਇਸ ਤਰ੍ਹਾਂ ਢਿੱਲੀ ਕਰ ਲੈਣਾ ਆਪਾਂ ਉਹਨੂੰ। ਲੈਸ ਜਿਹੜੀ ਉਹ ਥੋੜ੍ਹਾ ਜਿਹਾ ਵਲ ਬਣ ਜੂਗਾ, ਥੋੜ੍ਹਾ ਥੋੜ੍ਹਾ ਮਾਮੂਲੀ ਜਿਹਾ, ਉਹ ਪਤਾ ਨਹੀਂ ਲੱਗਦਾ ਆਪਾਂ ਨੂੰ ਵੈਸੇ। ਹੁਣ ਆਪਾਂ ਇੱਥੋਂ ਲਿਆ ਕੇ ਜਿੱਥੋਂ ਤੀਕਰ ਆਪਣੀ ਜਿਹੜੀ ਡੋਰੀ ਨੀਚੇ ਲਾਈ ਹੈ, ਉੱਥੋਂ ਤੀਕਰ ਆਪਾਂ ਇਹ ਲੈਸ ਲਿਆਵਾਂਗੇ। ਇੱਥੇ ਵੀ ਆਪਾਂ ਜਿੰਨਾ ਉੱਪਰ ਸੰਨ ਛੱਡਿਆ ਨਾ ਆਪਣਾ ਕਰੀਮ ਕਲਰ ਦਾ, ਉਨਾ ਹੀ ਆਪਾਂ ਨੀਚੇ ਛੱਡਾਂਗੇ ਇਹਦੇ ਨੀਚੇ ਗਲੇ ਦੇ ਚਾਰ ਚੁਫੇਰੇ ਇੱਦਾਂ। ਇੱਥੋਂ ਆਪਾਂ ਆਪਾਂ ਰੱਖ ਕੇ ਕੋਰਨਰ ਆਪਾਂ ਇੱਕੋ ਜਿਹਾ ਸੈੱਟ ਕਰਕੇ ਬਣਾਉਣਾ। ਅਤੇ ਇਹ ਆਪਾਂ ਦੋਨੇ ਸਾਈਡਾਂ 'ਤੇ ਆਪਾਂ ਉਸੇ ਤਰ੍ਹਾਂ ਲੈਸ ਲਾ ਕੇ ਹੁਣ ਆਪਾਂ ਇਹਦੀ ਸਾਈਡ ਸਾਈਡ ਜਿਹੜੀ ਲਾ ਲੈਣੀ ਸਾਈਡ ਤੋਂ ਲੈਸ, ਅਤੇ ਇਹ ਆਪਣਾ ਇਸ ਤਰੀਕੇ ਨਾਲ ਗਲਾ ਬਣ ਗਿਆ। ਅਤੇ ਇਹਦੇ ਵਿੱਚ ਆਪਾਂ ਬਟਨ ਲਗਾ ਸਕਦੇ ਹਾਂ। ਅਤੇ ਇਹ ਲੈਸ ਲੱਗ ਕੇ ਆਪਣਾ ਗਲਾ ਬਣ ਕੇ ਰੈਡੀ ਹੈ। ਇਸੇ ਤਰ੍ਹਾਂ ਹੀ ਆਪਾਂ ਨਾ ਇਸ ਦੀ ਬਾਜ਼ੂ 'ਤੇ ਵੀ ਲਗਾ ਲੈਸ ਲਗਾਵਾਂਗੇ। ਇੱਥੋਂ ਆਪਾਂ ਫਾਲਤੂ ਜਿਹੜਾ ਆਪਾਂ ਕੱਪੜਾ ਕੋਈ ਧਾਗਾ ਉਹ ਕੱਟ ਦੇਣਾ ਅਤੇ ਆਪਣਾ ਬਣ ਕੇ ਡਿਜ਼ਾਈਨ ਰੈਡੀ ਹੈ। ਹੁਣ ਆਪਾਂ ਨੇ ਇਹਦੇ ਇੱਥੇ ਬਟਨ ਲਗਾਵਾਂਗੇ। ਛੋਟੇ ਵਾਲੇ ਬਟਨ ਰੈਡੀਮੇਡ ਵੀ ਲਗਾ ਸਕਦੇ ਹਾਂ ਅਤੇ ਕੱਪੜੇ ਦੇ ਮੜ ਕੇ ਵੀ ਲਗਾ ਸਕਦੇ ਹਾਂ। ਅਤੇ ਆਪਾਂ ਹੁਣ ਬਾਂਹ 'ਤੇ ਵੀ ਉਸੇ ਤਰ੍ਹਾਂ ਪਹਿਲਾਂ ਪਾਈਪਿੰਗ ਲਗਾਵਾਂਗੇ, ਜਿਵੇਂ ਆਮ ਪਾਈਪਿੰਗ ਲੱਗਦੀ ਹੈ ਉਸੇ ਤਰ੍ਹਾਂ ਹੀ ਬਾਂਹ 'ਤੇ ਪਾਈਪਿੰਗ ਲਗਾ ਲੈਣੀ ਹੈ।
ਆਪਾਂ ਦੋਨਾਂ ਬਾਹਾਂ ਤੇ ਪਾਈਪਿੰਗ ਲਗਾ ਲਈ ਹੈ। ਹੁਣ ਆਪਾਂ ਇਹਦੇ ਨਾਲ ਹੀ ਜਿੰਨਾ ਆਪਾਂ ਗਲੇ ਦੀ ਦੇ ਕੋਲੇ ਵਿੱਥ ਛੱਡੀ ਸੀ ਨਾ, ਅੱਧਾ ਅੱਧਾ ਇੰਚ ਜਿਹਾ ਕੱਪੜਾ ਵਾਈਟ ਦਿਸਦਾ, ਕਰੀਮ ਜਿਹਾ, ਉਸੇ ਤਰ੍ਹਾਂ ਹੀ ਇੱਦਾਂ ਹੀ ਇਹ ਲੈਸ ਆਪਾਂ ਅਟੈਚ ਕਰ ਲੈਣੀ ਨਾਲ। ਇਹ ਵੀ ਆਪਾਂ ਡਬਲ ਸਿਲਾਈ ਨਾਲ ਹੀ ਲਾਵਾਂਗੇ। ਇੱਦਾਂ ਰੱਖ ਕੇ ਇਹਦੇ ਉੱਪਰ ਹੀ ਬਸ ਇਹ ਆਪਣਾ ਬਾਹਾਂ ਤੇ ਵੀ ਰੈਡੀ ਕਰ ਲਿਆ ਤੇ ਆਪਾਂ ਸੂਟ ਸਿਲਾਈ ਕਰ ਲਿਆ, ਬਟਨ ਲਗਾਤੇ ਹੈ ਤੇ ਇਸ ਤਰ੍ਹਾਂ ਆਪਣਾ ਸੂਟ ਰੈਡੀ ਹੋ ਗਿਆ। ਤੇ ਨਾਲ ਆਪਾਂ ਸਟੇਟ ਸਲਵਾਰ ਬਣਾਈ ਹੈ ਤੇ ਚਾਕਾਂ ਤੇ ਆਪਾਂ ਪਾਈਪਿੰਗ ਲਗਾਈ ਹੈ।
ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਧੰਨਵਾਦ।